ਧਰਮੇ ਇੱਕ ਲੱਖ ਚਾਰ ਹਜ਼ਾਰ ਚੱਲੀ ਹੋਈ ਆ, ਵਿੱਚੋਂ ਗੱਡੀ ਦਾ ਇੰਟੀਰੀਅਰ ਚੈੱਕ ਕਰਵਾ ਬਈ। ਅਠਾਰਾਂ ਮਾਡਲ ਆ ਬਈ, ਪੰਜਾਬ ਨੰਬਰ ਆ, ਸੈਕੰਡ ਓਨਰ ਹੈ।
ਅਠਾਰਾਂ ਪੰਜਾਬ ਲੋਕਲ,
ਅਲਾਏ ਟਾਇਰ ਗੱਡੀ ਨੂੰ ਬਾਹਲੇ ਘੈਂਟ ਲੱਗੇ ਹੋਏ ਆ। ਖਾਲੀ ਹੱਥ ਆ ਜਿਓ, ਆਧਾਰ ਕਾਰਡ ਲਿਆਇਓ, ਆਹ ਨੋਵਾ ਕ੍ਰਿਸਟਾ ਲੈ ਜਿਓ ਯਾਰ। ਧਰਮੇ ਕੰਡੀਸ਼ਨ ਤਾਂ ਬਾਈ ਤੇਈ ਵਰਗੀ ਲੱਗਦੀ ਹੈ ਯਾਰ।
ਆਟੋਮੈਟਿਕ
ਹੈ ਧਰਮੇ ਆਟੋਮੈਟਿਕ ਹੈ ਯਾਰ।
ਅਠਾਰਾਂ ਲੱਖ ਸੱਤਰ ਹਜ਼ਾਰ ਦੀ ਦੇ ਦੂੰ, ਦਿੱਲੀ ਦਾ ਵੀ ਰੇਟ ਮਿੱਟੀ ਕਰ ਦੂੰ।
ਦੁਬਾਰੇ ਦੱਸੀ ਬਈ ਡਿਟੇਲ ਇਹਦੀ।
ਅਠਾਰਾਂ ਲੱਖ ਸੱਤਰ ਹਜ਼ਾਰ ਦੀ ਫੋਰਚੂਨਰ ਫਸਟ ਓਨਰ ਦੀ, ਦੋ ਹਜ਼ਾਰ ਬਾਰਾਂ ਮਾਡਲ ਫਸਟ ਓਨਰ ਆਟੋਮੈਟਿਕ, ਇਹ ਤੁਹਾਨੂੰ ਦੇ ਦੂੰ ਸੱਤ ਲੱਖ ਸੱਠ ਹਜ਼ਾਰ ਰੁਪਏ ਦੀ ਫੋਰਚੂਨਰ।
ਲੈ ਹਾਂ ਅੱਛਾ
ਦੋ ਹਜ਼ਾਰ ਅਠਾਰਾਂ ਮਾਡਲ ਫਸਟ ਓਨਰ, ਇਹ ਤੁਹਾਨੂੰ ਦੇ ਦੂੰਗਾ ਮੈਂ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਫਸਟ ਓਨਰ ਦੀ ਬਰੀਜਾ V D I
ਹੂੰ ਸੱਤਰ ਹਜ਼ਾਰ ਚੱਲੀ ਹੋਈ ਹੈ ਧਰਮੇ, ਅਲਾਏ tyre ਵੀ ਲੱਗੇ ਹੋਏ ਨੇ ਯਾਰ, ਰਿਮਾਂ 'ਚ ਨਹੀਂ ਹੈਗੀ ਗੱਡੀ।
diesel diesel ਨਾਲੇ ਪੁਸ਼ ਬਟਨ ਸਟਾਰਟ ਟੌਪ ਵਾਲਾ ਮਾਡਲ
ਦੇਖ ਟੌਪ ਮਾਡਲ ਆ, ਪੁਸ਼ ਬਟਨ ਸਟਾਰਟ ਆ ਯਾਰ। ਓਨਰ ਕਿਵੇਂ ਹੋਊ ਬਈ ਇਹ?
ਫਸਟ।
ਆਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਬਾਰਾਂ ਮਾਡਲ ਦਾ ਫਸਟ ਓਨਰ, ਛੱਬੀ ਹਜ਼ਾਰ ਚੱਲੀ ਦਾ ਮਤਲਬ ਛੱਬੀ ਹਜ਼ਾਰ ਚੱਲੀ। ਕੰਪਨੀ ਰਿਕਾਰਡ ਚੈੱਕ ਕਰਾ ਕੇ ਫੇਰ ਆਇਓ ਲੈਣ, ਭਾਵੇਂ ਲੈ ਜਾਓ ਗੱਡੀ ਮੇਰੇ ਤੋਂ ਕੰਪਨੀ 'ਚ ਪਹਿਲਾਂ।
ਅੱਛਾ ਜੀ, ਦੇਖ ਹਾਂਜੀ ਹੂੰ
ਹਾਂਜੀ ਹਾਂਜੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਫਸਟ ਓਨਰ ਦੀ, ਇਹਦੇ ਮੰਨ ਕੇ ਚੱਲੋ ਦੋ ਲੱਖ ਤੀਹ ਹਜ਼ਾਰ ਰੁਪਏ ਦੇ, ਦੋ ਲੱਖ ਤੀਹ ਹਜ਼ਾਰ ਦਾ ਹੀ ਲੋਨ ਕਰਾ ਦੂੰ। ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਸਵਿਫਟ ਫਸਟ ਓਨਰ, ਖੁੱਲਾ ਚੈਲੰਜ ਕਰ ਦੂੰ, ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਦੇ ਦੂੰ।
ਹੂੰ ਦੋ ਲੱਖ ਪੈਂਤੀ ਹਜ਼ਾਰ ਦੀ।
ਅਠਾਰਾਂ ਮਾਡਲ ਫਸਟ ਓਨਰ, ਦੋ ਲੱਖ ਤੀਹ ਹਜ਼ਾਰ ਦਾ ਲੋਨ ਕਰਾ ਦੂੰ, ਤੀਹ ਹਜ਼ਾਰ ਰੁਪਏ ਨਾਲ ਦੇ ਦੂੰ ਬੰਦਿਆਂ ਨੂੰ। ਦੋ ਹਜ਼ਾਰ ਤੇਰਾਂ ਮਾਡਲ ਫਸਟ ਓਨਰ ਦੀ ਡੀਜ਼ਲ ਕਾਰ ਸਿਰਫ ਨੜਿਨਵੇਂ ਹਜ਼ਾਰ ਰੁਪਏ ਦੀ ਦੇ ਦੂੰ, ਡੀਜ਼ਲ ਤੇਰਾਂ ਮਾਡਲ ਪਹਿਲੇ ਨਾਂ ਦੀ ਆਰਟੀਕਾ, ਇਹ ਦੇ ਦਾਂਗੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ।
ਹੂੰ ਤੇਰਾਂ ਮਾਡਲ। ਹੂੰ
ਦੋ ਹਜ਼ਾਰ ਗਿਆਰਾਂ ਮਾਡਲ ਏ ਸਿਕਸ ਸਿਰਫ ਦੋ ਲੱਖ ਵੀਹ ਹਜ਼ਾਰ ਰੁਪਏ ਦੀ।
ਹੂੰ ਹੂੰ
ਜਿਹੜਾ ਬੰਦਾ ਆਲਟੋ ਲੈਣਾ ਉਹਨੂੰ ਏ ਸਿਕਸ ਦੇ ਕੇ ਭੇਜੂਗਾ।
ਕਿੱਥੇ ਗੁਪਤ ਖਜ਼ਾਨਾ ਲੁਕਿਆ ਕਦੋਂ ਕਿਸੇ ਨੂੰ ਸਾਰਾਂ, ਪਿੰਡ ਖੇੜੀ ਵਿੱਚ ਖੜੀਆਂ ਨੇ ਸ਼ੋਰੂਮ ਕੰਡੀਸ਼ਨ ਕਾਰਾਂ। ਮਿੱਤਰੋ, ਮੈਂ ਜਿਹੜੇ ਖੇੜੀ ਪਿੰਡ ਦੀ ਗੱਲ ਕਰਨ ਲੱਗਿਆ ਨਾ, ਇਹ ਖੇੜੀ ਪਿੰਡ ਕੋਈ ਸੰਗਰੂਰ ਜ਼ਿਲ੍ਹੇ ਦਾ ਪਿੰਡ ਨਹੀਂ, ਅੱਜ ਨਾ ਲੁਧਿਆਣੇ ਜ਼ਿਲ੍ਹੇ ਦੀ ਬਿਲਕੁਲ ਬੁੱਕਲ ਦੇ ਵਿੱਚ ਪਿੰਡ ਖੇੜੀ ਪੈ ਜਾਂਦਾ। ਅੱਜ ਆਪਾਂ ਉੱਥੇ ਪਹੁੰਚੇ ਹੋਏ ਆ। ਇਹ ਜਿੰਨੀਆਂ ਵੀ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇ ਨਾ ਮਿੱਤਰੋ, ਇਹ ਬਾਈ ਮਣੀ ਸਰਪੰਚ ਦੇ ਆਪਾਂ ਸ਼ੋਰੂਮ ਤੇ ਪਹੁੰਚੇ ਆ। ਤੁਹਾਨੂੰ ਇੰਨਾ ਕੁ ਦੱਸ ਦਿੰਨਾ ਵੀ ਅੱਜ ਗੱਡੀਆਂ ਦੇ ਰੇਟ ਨਾ ਮੋਟਰਸਾਈਕਲਾਂ ਦੇ ਰੇਟ ਤੋਂ ਸਟਾਰਟ ਹੋਣ ਵਾਲੇ ਆ, ਜਾਣੀ ਕਿ ਨੜਿਨਵੇਂ ਹਜ਼ਾਰ ਤੋਂ ਗੱਡੀਆਂ ਦੇ ਰੇਟ ਸਟਾਰਟ ਨੇ ਤੇ ਦਸ ਬਾਰਾਂ ਲੱਖ ਤੱਕ ਵੀ ਤੁਹਾਨੂੰ ਗੱਡੀਆਂ ਦਵਾ ਦਾਂਗੇ। ਗੱਡੀਆਂ ਐਸੀਆਂ ਹੋਣਗੀਆਂ, ਫਸਟ ਓਨਰ ਦੀਆਂ ਗੱਡੀਆਂ ਬਹੁਤ ਘੱਟ ਚੱਲੀਆਂ ਹੋਈਆਂ, ਜਿਹੜੀਆਂ ਬਹੁਤ ਵਾਜਬ ਰੇਟਾਂ ਦੇ ਵਿੱਚ ਮਿਲ ਜਾਣਗੀਆਂ। ਬਾਕੀ ਇਹ ਬਾਈ ਦਾ ਕਾਰੋਬਾਰ ਕੋਈ ਨਵਾਂ ਨਹੀਂ। ਅੱਗੇ ਨਾ ਬਾਈ ਗੱਡੀਆਂ ਖਰੀਦ ਕੇ ਡੀਲਰਾਂ ਨੂੰ ਗੱਡੀਆਂ ਦਿੰਦਾ ਸੀ, ਪਰ ਅੱਜ ਕੱਲ ਇਹ ਗੱਡੀਆਂ ਡੀਲਰਾਂ ਤੋਂ ਛੱਡ ਕੇ ਨਾ ਡਾਇਰੈਕਟ ਤੁਹਾਡੇ ਘਰਾਂ ਦੇ ਵਿੱਚ ਪਹੁੰਚਣਗੀਆਂ। ਕੀ ਰੇਟ ਦੇ ਵਿੱਚ ਪਹੁੰਚਣਗੀਆਂ, ਕਿੰਨੀਆਂ ਕੁ ਚੱਲੀਆਂ ਹੋਈਆਂ ਨੇ, ਸਾਰੀ ਜਾਣਕਾਰੀ ਆਪਾਂ ਬਾਈ ਮਣੀ ਤੋਂ ਲਵਾਂਗੇ। ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ। ਜਿਹੜੇ ਸੱਜਣ ਵੀਡੀਓ ਵੇਖ ਰਹੇ ਆ ਨਾ, ਸ਼ੇਅਰ ਕਰ ਦਿਓ, ਤੁਹਾਡਾ ਵੀ ਫਾਇਦਾ ਹੋਊ, ਤੁਹਾਡੇ ਰਿਸ਼ਤੇਦਾਰਾਂ ਦਾ ਵੀ ਫਾਇਦਾ ਹੋਊ, ਤੁਹਾਡੇ ਦੋਸਤਾਂ ਮਿੱਤਰਾਂ ਦਾ ਵੀ ਫਾਇਦਾ ਹੋਊਗਾ। ਅੱਜ ਮਿੱਤਰੋ ਬਾ ਬਰੋਲਾ ਬਣਾ ਦੇਣਾ, ਰੇਟਾਂ ਦਾ ਬਾ ਬਰੋਲਾ ਬਣਾ ਦੇਣਾ। ਬਾਈ ਮਣੀ ਕੌਣ ਹੈ ਤੁਹਾਡੇ ਸਨਮੁਖ ਕਰਨ ਲੱਗਿਆ, ਪਹਿਲਾਂ ਆਪਾਂ ਸਵਾਗਤ ਕਰ ਲਈਏ। ਵੀਰੇ ਸਤਿ ਸ੍ਰੀ ਅਕਾਲ ਮਣੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ। ਬਰੀ ਬਰੀ ਭਾਜੀ।
ਪਹਿਲਾਂ ਵੀਰੇ ਤੁਹਾਨੂੰ ਮੁਬਾਰਕ, ਕਿਉਂਕਿ ਅੱਜ ਤੁਸੀਂ ਪਹਿਲੀ ਵਾਰ ਮੈਂ ਕਿਹੜਾ ਗਾਹਕਾਂ ਦੇ ਸਨਮੁਖ ਹੋਣ ਲੱਗੇ ਹੋ, ਕਸਟਮਰ ਦੇ ਸਨਮੁਖ ਹੋਣ ਲੱਗੇ ਹੋ।
ਹਾਂਜੀ ਹਾਂਜੀ ਤੁਹਾਨੂੰ ਹਾਂਜੀ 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 ਹਾਂਜੀ
ਮਿੱਤਰੋ ਇਹ ਉਹ ਸੱਜਣਾ ਜਿਹੜਾ ਅੱਗੇ ਡੀਲਰਾਂ ਨੂੰ ਗੱਡੀਆਂ ਦਿੰਦਾ ਸੀ। ਬਹੁਤ ਭਰਾ ਨੇ ਜਿਹੜੇ ਬਾਈ ਦੇ ਨਾਲ ਮਿਲ ਕੇ ਚੱਲੇ ਹੋਏ ਨੇ, ਜਿਨ੍ਹਾਂ ਦੇ ਘਰ ਬਾਜ਼ਾਰ ਚੱਲੇ ਹੋਏ ਆ।
ਹਾਂ ਹਾਂਜੀ ਹਾਂਜੀ
ਤੇ ਬਾਈ ਮੈਨੂੰ ਇਹ ਦੱਸਿਓ, ਰੇਟ ਬਾਕੀ ਆਪਣੇ ਨੜਿੰਨਵੇਂ ਹਜ਼ਾਰ ਤੋਂ ਸਟਾਰਟ ਨੇ।
ਨੜਿੰਨਵੇਂ ਹਜ਼ਾਰ ਤੋਂ ਮੇਰੇ ਕੋਲ ਸਵਿਫਟ ਖੜੀ ਹੈ, ਮੈਂ ਪਚਵੰਜਾ ਹਜ਼ਾਰ ਦੀ ਦਸ ਮਾਡਲ ਸਵਿਫਟ ਦੇ ਦੂੰਗਾ ਪੈਟਰੋਲ, ਘਰੇ ਖੜੀ।
ਓਏ ਹੋਏ ਮਿੱਤਰੋ, ਮੈਂ ਮੱਥੇ ਤੇ ਹੱਥ ਕਿਉਂ ਮਾਰਤਾ, ਪਚਵੰਜਾ ਹਜ਼ਾਰ ਤੋਂ ਰੇਟ ਸਟਾਰਟ ਹੋ ਗਏ ਯਾਰ। ਬਾਈ ਆਪਾਂ ਇਹ ਤੋਂ ਸ਼ੁਰੂਆਤ ਕਰਦੇ ਆ। ਆਹ ਖੜੀ ਹੈ ਨਾ ਕਾਲੇ ਜਿਹੇ ਰੰਗ ਦੀ ਇਧਰ, ਆਹ ਗੱਡੀ ਕਿਹੜੀ ਆ ਬਈ, ਦੱਸੀ ਮੈਨੂੰ।
ਹਾਂਜੀ ਹਾਂਜੀ। ਇਹ ਦੋ ਹਜ਼ਾਰ ਅਠਾਰਾਂ ਮਾਡਲ ਨੋਵਾ ਕ੍ਰਿਸਟਾ, ਅਠਾਰਾਂ ਮਾਡਲ, ਇਹ ਦੇ ਦਾਂਗੇ ਆਪਾਂ ਸਾਢੇ ਗਿਆਰਾਂ ਲੱਖ ਦੀ, ਆਟੋਮੈਟਿਕ,
ਅਠਾਰਾਂ ਮਾਡਲ ਨੋਵਾ ਕ੍ਰਿਸਟਾ। ਧਰਮੇ ਕਿਉਂ ਨਹੀਂ ਯਾਰ ਅੱਜ ਤੁਹਾਡਾ ਫਾਇਦਾ ਹੋਊ। ਅਠਾਰਾਂ ਮਾਡਲ ਗੱਡੀ, ਆਹ ਅਲਾਏ ਤੇ ਟਾਇਰ ਚੈੱਕ ਕਰਵਾ ਪਹਿਲਾਂ ਗੱਡੀ ਦੇ, ਸੋਚਦੀ ਰਹਿ ਜਾਂਦੇ ਹੋ ਵੀ ਯਾਰ ਕਿੱਥੋਂ ਪਵਾਈਏ। ਤੇ ਬਾਈ ਕੰਡੀਸ਼ਨ ਦੀ ਸਾਰੀ ਓਰੀਜਨਲ ਹੈ ਸਾਰੀ।
ਸਾਰੀ ਓਰੀਜਨਲ, ਲਿਖ ਕੇ ਗਾਰੰਟੀ ਲੈ ਲਿਓ।
ਓਨਰ ਕਿਵੇਂ ਹੋਏ ਗੱਡੀ?
ਓਨਰ ਸੈਕਿੰਡ ਆਈ,
ਸੈਕੰਡ ਓਨਰ ਹੈ। ਚੱਲੀ ਕਿੰਨੀ ਹੋਈ ਆ ਬਾਈ?
ਚੱਲੀ ਆ ਇਹ ਇੱਕ ਲੱਖ ਚਾਰ ਹਜ਼ਾਰ, ਕੰਪਨੀ ਰਿਕਾਰਡ।
ਧਰਮੇ ਇੱਕ ਲੱਖ ਚਾਰ ਹਜ਼ਾਰ ਚੱਲੀ ਹੋਈ ਆ। ਵਿੱਚੋਂ ਗੱਡੀ ਦਾ ਇੰਟੀਰੀਅਰ ਚੈੱਕ ਕਰਵਾ ਬਾਈ। ਅਠਾਰਾਂ ਮਾਡਲ ਆ ਬਾਈ, ਪੰਜਾਬ ਨੰਬਰ ਆ, ਸੈਕੰਡ ਓਨਰ ਹੈ।
ਅਠਾਰਾਂ ਜੀ, ਪੰਜਾਬ ਲੋਕਲ,
ਅਲਾਏ ਟਾਇਰ ਗੱਡੀ ਨੂੰ ਬਾਹਲੇ ਘੈਂਟ ਲੱਗੇ ਹੋਏ ਆ। ਰੇਟ ਦੱਸਿਆ
ਸਾਢੇ ਗਿਆਰਾਂ ਲੱਖ ਰੁਪਏ।
ਸਾਢੇ ਗਿਆਰਾਂ ਲੱਖ ਰੁਪਇਆ। ਬਾਈ ਮੈਨੂੰ ਇੱਕ ਗੱਲ ਦੱਸਿਓ, ਬਾਹਲੇ ਸੱਜਣ ਇਹ ਸੋਚਣਗੇ ਯਾਰ ਬਾਈ ਸਾਡੇ ਲੱਭੇ ਪੇਮੈਂਟ ਦੀ ਥੋੜੀ ਜਿਹੀ ਥੋੜ ਪੈਂਦੀ ਹੈ, ਲੋਨ ਕਰਵਾ ਦਾਂਗੇ ਆਪਾਂ?
ਲੋਨ ਫੁੱਲ ਲੋਨ ਹੋ ਜੂ, ਫੁੱਲ ਲੋਨ ਹੋ ਜੂ, ਫੁੱਲ।
ਫੁੱਲ ਹੀ ਲੋਨ ਹੋ ਜੂ, ਕੁਛ ਵੀ ਲਿਆਉਣ ਦੀ ਲੋੜ ਨਹੀਂ,
ਸਿਬਲ ਸਹੀ ਲੈ ਆਇਓ, ਫੁੱਲ ਲੋਨ ਕਰਾ ਦੂੰਗਾ।
ਖਾਲੀ ਹੱਥ ਆ ਜਿਓ, ਆਧਾਰ ਕਾਰਡ ਲਿਆਇਓ, ਆਹ ਨੋਵਾ ਕ੍ਰਿਸਟਾ ਲੈ ਜਿਓ ਯਾਰ, ਅਠਾਰਾਂ ਮਾਡਲ ਗੱਡੀ। ਧਰਮੇ ਆਹ ਪੜਾ ਦੇ ਯਾਰ ਬਾਰ-ਬਾਰ ਨਾ ਕੋਈ ਸੱਜਣ ਭੁੱਲ ਨਾ ਜਾਵੇ, ਮਨੀ ਕਾਰ ਬਾਜ਼ਾਰ ਦੇ ਨਾਂ ਤੇ ਬਾਈ ਦਾ ਕਾਰੋਬਾਰ ਹੈ। ਬਾਈ ਜਿਹੜੀ ਆਹ ਖੜੀ ਹੈ ਯਾਰ ਫੋਰਚੂਨਰ ਇਧਰਲੇ ਪਾਸੇ,
ਦੋ ਹਜ਼ਾਰ ਸਤਾਰਾਂ ਮਾਡਲ ਫਸਟ ਓਨਰ,
ਅੱਛਾ ਸਤਾਰਾਂ ਮਾਡਲ, ਧਰਮੇ ਕੰਡੀਸ਼ਨ ਤਾਂ ਬਾਈ ਤੇਈ ਵਰਗੀ ਲੱਗਦੀ ਹੈ ਯਾਰ, ਹੈ ਸਕ੍ਰੈਚ ਵੀ ਨਹੀਂ ਬਾਈ ਗੱਡੀ ਤੇ, ਓਰੀਜਨਲ ਹੀ ਹੈ ਸਾਰੀ, ਓਰੀਜਨਲ ਹੈ।
ਸਤਾਰਾਂ ਮਾਡਲ, ਆਟੋਮੈਟਿਕ, ਕੋਈ ਸਕ੍ਰੈਚ ਨਹੀਂ, ਸਾਰੀ ਓਰੀਜਨਲ।
ਧਰਮੇ ਵਿੱਚੋਂ ਵੀ ਇੰਨੀ ਘੈਂਟ ਹੈ ਯਾਰ, ਹੈ ਬਾਕੀ ਆਟੋਮੈਟਿਕ ਹੈ ਧਰਮੇ, ਆਟੋਮੈਟਿਕ ਹੈ ਯਾਰ।
ਅਠਾਰਾਂ ਲੱਖ ਸੱਤਰ ਹਜ਼ਾਰ ਦੀ ਦੇ ਦੂੰ, ਦਿੱਲੀ ਦਾ ਵੀ ਰੇਟ ਮਿੱਟੀ ਕਰ ਦੂੰ।
ਦੁਬਾਰੇ ਦੱਸੀ ਬਈ ਡਿਟੇਲ ਇਹਦੀ।
ਅਠਾਰਾਂ ਲੱਖ ਸੱਤਰ ਹਜ਼ਾਰ ਦੀ ਦੋ ਹਜ਼ਾਰ ਸਤਾਰਾਂ ਮਾਡਲ ਫੋਰਚੂਨਰ ਫਸਟ ਓਨਰ ਦੀ।
ਲੈ ਸਭ ਤੋਂ ਸਸਤਾ ਕਾਰੋ ਬਾਜ਼ਾਰ ਯਾਰ, ਲੋਕ ਤਾਂ ਕਹਿੰਦੇ ਅੱਜ ਤੁਹਾਨੂੰ ਮੈਂ ਦਿਖਾਤਾ ਸਭ ਤੋਂ ਸਸਤਾ ਕਾਰ ਬਾਜ਼ਾਰ ਹੈ, ਹਨਾ ਬਾਈ?
ਹਾਂਜੀ।
ਪੈਂਦਾ ਰੋਵਣਾ ਬਾਈ। ਆਹ ਵੀ ਦੱਸੀਏ ਯਾਰ ਜਿਹੜਾ ਆਹ ਖੜਾ ਜਮਦੂਤ ਦਾ ਝੋਟਾ,
ਦੋ ਹਜ਼ਾਰ ਬਾਰਾਂ ਮਾਡਲ ਆਟੋਮੈਟਿਕ ਫੋਰਚੂਨਰ, ਸਿਰਫ ਸੱਤ ਅੱਠ ਲੱਖ ਦਸ ਹਜ਼ਾਰ ਰੁਪਏ ਦੇ ਦੂੰਗਾ।
ਲੈ ਅੱਠ ਲੱਖ ਦਸ ਹਜ਼ਾਰ ਦੀ।
ਅੱਠ ਲੱਖ ਦਸ ਹਜ਼ਾਰ ਦੀ ਆਟੋਮੈਟਿਕ, ਅਲਾਈ ਟਾਇਰ ਨੰਬਰ,
ਧਰਮੇ ਜੋ ਲੱਖ ਰੁਪਏ ਦਾ ਤਾਂ ਨੰਬਰ ਹੀ ਹੈ ਯਾਰ ਗੱਡੀ ਦਾ, ਹੈ ਇਹ ਆਉਂਦਾ ਬਈ। ਅਲਾਈ ਤੇ ਟਾਇਰ ਦੇ ਕਿੰਨੇ ਕੁ ਦੇ ਹੋਣੇ ਮੈਨੂੰ ਆ ਦੱਸੀ।
ਅਲਾਈ ਟਾਇਰ ਢਾਈ ਲੱਖ ਰੁਪਏ ਦਾ ਬਿੱਲ ਪਰਚਾ ਨਾਲ ਆ ਜੀ, ਐਂਪ ਵੂਫਰ ਸਕਰੀਨ ਸਭ ਕੁਝ।
ਆ ਲੈ ਢਾਈ ਲੱਖ ਦੇ ਅਲਾਈ ਟਾਇਰ ਨੇ, ਦੇਖ ਆਟੋਮੈਟਿਕ ਗੱਡੀ ਹੈ ਯਾਰ, ਹੈ ਕਰਾਈ ਚੈੱਕ, ਐਸਟੀਮੇਟ ਲਾਇਓ ਕਰਾ ਥੋੜਾ ਜਿਹਾ, ਕੈਲਕੂਲੇਟਰ ਚੱਕ ਲਓ। ਹੈਂ ਧਰਮੇ ਢਾਈ ਲੱਖ ਦੇ ਅਲਾਈ ਟਾਇਰ ਨੇ, ਲੱਖ ਰੁਪਏ ਦਾ ਨੰਬਰ ਹੈ, ਸਾਢੇ ਤਿੰਨ ਲੱਖ ਹੋ ਗਿਆ ਰੇਟ ਆਪਣੇ ਮੰਗਿਆ
ਅੱਠ ਲੱਖ ਦਸ ਹਜ਼ਾਰ ਰੁਪਏ,
ਅੱਠ ਲੱਖ ਦਸ ਹਜ਼ਾਰ, ਮਾਡਲ
ਬਾਰਾਂ, ਸੈਕਿੰਡ ਓਨਰ,
ਆ ਲੈ ਮਿੱਤਰੋ, ਬਹਿ ਜਾ ਬਹਿ ਜਾ ਹੋਈ ਪਈ ਆ ਓਏ, ਸੈਕੰਡ ਓਨਰ ਗੱਡੀ ਹੈ, ਕੰਡੀਸ਼ਨ ਤੇ ਓਰੀਜਨਲ ਹੀ ਆ ਬਾਈ।
ਸਾਰੀ ਓਰੀਜਨਲ, ਲੱਗੀ ਵੱਜੀ ਦੀ ਫੁੱਲ ਗਰੰਟੀ, ਲੱਗੀ ਵੱਜੀ ਕਾਰ ਹੀ ਨਹੀਂ ਹੁੰਦੀ ਆਪਣੇ ਕੋਲ।
ਆ ਲੈ ਗੱਡੀਆਂ ਵੀ ਮੈਂ ਕਹਿੰਦਾ ਤੁਹਾਡੇ ਲਈ ਸਾਰੀ ਪੰਜਾਬ ਨੰਬਰ ਹੁੰਦੀਆਂ ਨੇ, Punjab number ਗੱਡੀਆਂ ਦਾ ਬਾਈ ਕੰਮ ਕਰਦਾ ਬਾਈ।
ਹਾਂ ਹਾਂਜੀ ਹਾਂਜੀ ਹਾਂ, Punjab number, local number.
ਜਿਹੜੀ ਆਹ ਖੜੀ ਹੈ,
ਦੋ ਹਜ਼ਾਰ ਬਾਰਾਂ ਮਾਡਲ ਫਸਟ ਓਨਰ ਆਟੋਮੈਟਿਕ, ਇਹ ਤੁਹਾਨੂੰ ਦੇ ਦੂੰ ਸੱਤ ਲੱਖ ਸੱਠ ਹਜ਼ਾਰ ਰੁਪਏ ਦੀ ਫੋਰਚੂਨਰ।
ਹਾਂ ਅੱਛਾ ਬਾਰਾਂ ਮਾਡਲ।
ਸੱਤ ਲੱਖ ਸੱਠ ਹਜ਼ਾਰ ਦੀ ਫਸਟ ਓਨਰ।
ਦਸ ਹਜ਼ਾਰ ਵੀ ਚੱਕ ਦਿਓ ਯਾਰ, ਸਾਢੇ ਸੱਤ ਦੀ ਗੱਡੀ ਦਵਾਵਾਂਗੇ ਬਸ, ਆ ਜਾਓ ਫਟਾਫਟ।
ਸਾਢੇ ਸੱਤ ਦੀ ਹੋ ਗਈ। ਆਟੋ।
ਆਟੋਮੈਟਿਕ ਹੈ ਬਈ। ਇਹ ਕਹਿੰਦੇ ਹੋ ਕਿਵੇਂ owner ਹੋ?
First owner.
First owner.
First owner.
ਚੱਲੀ ਕਿੰਨੀ ਕੋਈ ਆ ਇਹ?
ਚੱਲੀ ਚੁਰਾਸੀ ਹਜ਼ਾਰ original।
ਲੈ, ਚੁਰਾਸੀ ਹਜ਼ਾਰ ਚੱਲੀ ਹੋਈ ਹੈ ਬਈ। ਜਿਹੜੀ ਇਧਰਲੇ ਪਾਸੇ ਖੜੀ ਹੈ ਯਾਰ, ਲਾਲ ਜਿਹੇ ਰੰਗ ਦੀ ਬਰੀਜਾ, ਮੈਨੂੰ ਆਹ ਦੱਸ ਕਿਹੜੀ ਹੈ?
ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ।
ਹੂੰ
ਇਹ ਤੁਹਾਨੂੰ ਦੇ ਦੂੰਗਾ ਮੈਂ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ, ਫਸਟ ਓਨਰ ਦੀ ਬਰੀਜਾ V D I।
ਲੈ ਦੇਖ ਲੈ, ਅਠਾਰਾਂ ਮਾਡਲ ਦਾ ਨਾ V D I ਦਾ ਲੋਕ ਸੱਤ ਸੱਤ ਲੱਖ ਰੁਪਏ ਮੰਗ ਲੈਂਦੇ ਆ ਬਾਈ।
ਸਾਢੇ ਪੰਜ ਲੱਖ ਦਾ ਲੋਨ ਕਰਾਓ, ਨਾਲ ਪੈਸੇ ਲੈ ਕੇ ਚਲੇ ਜਾਓ ਭਾਵੇਂ ਮੇਰੇ ਤੋਂ।
ਸਾਢੇ ਪੰਜ ਲੱਖ ਦਾ ਲੋਨ ਹੋ ਜੂ, ਦਵਾਂਗੇ ਸਾਢੇ ਚਾਰ ਲੱਖ ਦੀ।
ਸਾਢੇ ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਜੀ।
ਹਾਂ ਚਲੋ ਸਾਢੇ ਚਾਰ ਦੀ ਮੰਨ ਲਈਏ।
ਚਲੋ ਸਾਢੇ ਚਾਰ ਦੀ ਰਹਿ ਗਈ ਜੀ।
ਲੱਖ ਰੁਪਈਆ ਤੁਸੀਂ ਨਾਲ ਲੈ ਕੇ ਜਾਓਗੇ, ਤੁਹਾਨੂੰ ਇਹੋ ਜਿਹਾ ਸੱਜਣ ਕੋਈ ਵੀ ਨਹੀਂ ਮਿਲੂ ਜਿਹੜਾ ਐਂ ਕਹੂਗਾ ਨਹੀਂ ਅਗਲਾ ਡਾਊਨ ਪੇਮੈਂਟ ਲਿਆਓ।
ਹਾਂਜੀ।
ਅਗਲਾ ਬਾਈ ਡਾਊਨ ਪੇਮੈਂਟ ਨਹੀਂ ਕਹਿੰਦਾ, ਲੱਖ ਰੁਪਈਆ ਨਾਲ ਦੇਊ ਗੱਡੀ ਦੇ, ਹਨਾ ਬਾਈ?
ਹਾਂਜੀ।
ਅਠਾਰਾਂ ਮਾਡਲ ਹੈ, ਚਾਰ ਲੱਖ ਤੇ ਸੱਠ ਹਜ਼ਾਰ ਦੀ, Punjab number, first party, ਕੰਡੀਸ਼ਨ ਦੀ ਓਰੀਜਨਲ ਸਾਰੀ।
ਅਠਾਰਾਂ ਮਾਡਲ। Punjab number ਲਓ, first ਨੂੰ।
ਬਾਈ ਜਿਹੜੀ ਆਹ ਖੜੀ ਆ ਟੌਸ ਲੀਵਾ?
ਦੋ ਹਜ਼ਾਰ ਬਾਰਾਂ ਮਾਡਲ ਲੀਵਾ, ਤੁਹਾਨੂੰ ਦੇ ਦਾਂਗੇ ਢਾਈ ਲੱਖ ਰੁਪਏ ਦੀ।
ਹੂੰ ਲੈ ਬਾਰਾਂ ਮਾਡਲ ਢਾਈ ਲੱਖ ਦੀ, ਡੀਜ਼ਲ ਦੀ ਗੱਡੀ ਆ ਯਾਰ।
ਡੀਜ਼ਲ। ਹਾਂਜੀ,
ਹੈ ਧਰਮੇ ਓਏ ਦਿਖਾ ਯਾਰ, ਗੱਡੀ ਘੈਂਟ ਆ ਹੈਨਾ, ਬਾਰਾਂ ਮਾਡਲ ਗੱਡੀ ਆ।
ਬਾਰਾਂ ਜੀ।
ਬਈ ਜਿਹੜੀ ਇਧਰਲੇ ਪਾਸੇ ਆ ਖੜੀ ਆਈ ਟਵੰਟੀ?
ਦੋ ਹਜ਼ਾਰ ਪੰਦਰਾਂ ਮਾਡਲ ਆਈ ਟਵੰਟੀ ਫਸਟ ਓਨਰ ਦੀ, ਚੱਲੀ ਸੱਤਰ ਹਜ਼ਾਰ, ਕੰਪਨੀ ਰਿਕਾਰਡ।
ਹੂੰ ਅੱਛਾ,
ਤੁਹਾਨੂੰ ਸਿਰਫ ਦੇ ਦੂੰ ਚਾਰ ਲੱਖ ਪੰਜ ਹਜ਼ਾਰ ਦੀ, ਪੁਸ਼ ਬਟਨ ਸਟਾਰਟ ਟੌਪ ਵਾਲਾ ਮਾਡਲ।
ਲੈ ਵਿੱਚੋਂ ਹੀ ਕਰਾ ਦੇ ਚੈੱਕ ਮਿੱਤਰਾ। ਲੈ ਚਾਰ ਲੱਖ ਪੰਜ ਹਜ਼ਾਰ ਦੀ। ਤੁਹਾਡਾ ਐਂ ਦਾ ਮਾਣ ਤਾਣ ਵੀ ਹੋਣਾ, ਕਦੇ ਇਹ ਨਾ ਸੋਚ ਲਿਓ ਵੀ ਚਾਰ ਲੱਖ ਪੰਜ ਹਜ਼ਾਰ ਤੇ ਬਾਈ ਨੇ ਲਾਈਨ ਖਿੱਚਤੀ, ਤੁਹਾਡਾ ਮਾਣ ਤਾਣ ਵੀ ਹੋਊਗਾ ਇਹਦੇ ਵਿੱਚੋਂ। ਹੈਂ ਗੱਡੀ ਚੱਲ ਚਲਾ ਵੀ ਘੈਂਟ ਆ ਬਈ ਪੂਰੀ, ਸੱਤਰ ਹਜ਼ਾਰ ਚੱਲੀ ਹੋਈ ਆ।
ਸੱਤਰ ਹਜ਼ਾਰ ਕੰਪਨੀ ਰਿਕਾਰਡ ਚੱਲੀ।
ਧਰਮੇ ਲਾਏ ਟਾਇਰ ਵੀ ਲੱਗੇ ਹੋਏ ਨੇ ਯਾਰ, ਰਿਮਾਂ 'ਚ ਨਹੀਂ ਹੈਗੀ ਗੱਡੀ।
ਡੀਜ਼ਲ ਡੀਜ਼ਲ ਨਾਲੇ ਪੁਸ਼ ਬਟਨ ਸਟਾਰਟ ਟੌਪ ਵਾਲਾ ਮਾਡਲ।
ਦੇਖ ਟੌਪ ਮਾਡਲ ਆ, ਪੁਸ਼ ਬਟਨ ਸਟਾਰਟ ਆ ਯਾਰ। ਓਨਰ ਕਿਵੇਂ ਹੋਊ ਬਾਈ ਇਹ?
ਫਸਟ।
ਫਸਟ ਓਨਰ ਹੈ। ਆਹ ਵੀ ਦੱਸ ਦਈਏ ਬਾਈ, ਆ ਜਿਹੜੀ ਆਹ ਖੜੀ ਆ ਯਾਰ, ਮਰਸਡੀ ਖੜੀ ਆ ਜਿਹੜੀ ਆਹ।
ਦੋ ਹਜ਼ਾਰ ਤੇਰਾਂ ਮਾਡਲ ਮਰਸਡੀ, ਇਹ ਦੇ ਦਾਂਗੇ ਆਪਾਂ ਚਾਰ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ।
ਹੂੰ ਚਾਰ ਲੱਖ ਨੜਿਨਵੇਂ ਹਜ਼ਾਰ ਦੀ, ਤੇਰਾਂ ਮਾਡਲ, ਸੀ ਐਚ ਨੰਬਰ ਆ ਬਾਈ।
ਤੇਰਾਂ ਮਾਡਲ। ਹਾਂਜੀ,
ਹੈ
ਗੱਡੀ ਬ੍ਰਾਂਡ ਨਿਊ।
ਗੱਡੀ ਵੀ ਘੈਂਟ ਉਸਤਾਦ ਯਾਰ ਪੂਰੀ ਹੈ, ਸਨਰੂਫ ਮਾਡਲ ਗੱਡੀ ਆ ਇਹ। ਹੂੰ ਇਹ ਇਹ ਆਪਣੇ ਓਨਰ ਕਿਵੇਂ ਹੋਊ?
ਇਹ ਸੈਕਿੰਡ ਓਨਰ ਹੈ।
ਇਹ ਸੈਕੰਡ ਓਨਰ ਹੈ। ਚੱਲੀ ਕਿੰਨੀ ਕੁ ਹੋਈ ਆ ਇਹ?
ਇਹ ਚੱਲੀ ਹੈ ਜੀ ਇੱਕ ਲੱਖ ਤੀਹ ਹਜ਼ਾਰ ਕੰਪਨੀ ਰਿਕਾਰਡ।
ਇੱਕ ਲੱਖ ਤੇ ਤੀਹ ਹਜ਼ਾਰ।
ਹਾਂਜੀ, ਆਪਣੇ ਕੋਲ ਕੋਈ ਮੀਟਰ ਮੂਟਰ ਬੈਕ ਕਰਨ ਵਾਲਾ ਕੰਮ ਨਹੀਂ ਹੁੰਦਾ।
ਹਾਂ ਨਹੀਂ ਤੁਹਾਡੇ ਕੋਲ ਟਾਈਮ ਹੀ ਨਹੀਂ ਹੋਣਾ ਯਾਰ, ਗੱਡੀ ਨਹੀਂ ਪੂਰੀਆਂ ਹੁੰਦੀਆਂ ਹੋਣੀਆਂ ਬਾਈ ਹੋਰਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਹੂੰ ਬਈ ਜਿਹੜੀ ਇੱਧਰਲੇ ਪਾਸੇ ਖੜੀ ਆ ਆਹ ਡਸਟਰ?
ਇਹ ਆ ਗਈ ਡਸਟਰ ਦੋ ਹਜ਼ਾਰ ਤੇਰਾਂ ਮਾਡਲ, ਇਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ।
ਅੱਛਾ ਤੇਰਾਂ
ਡੀਜ਼ਲ, ਨੜਿਨਵੇਂ ਹਜ਼ਾਰ ਡੀਜ਼ਲ ਗੱਡੀ।
ਤੇਰਾਂ ਮਾਡਲ ਇੱਕ ਲੱਖ ਨੜਿਨਵੇਂ ਹਜ਼ਾਰ ਦੀ ਡੀਜ਼ਲ ਗੱਡੀ,
ਅਲਾਈ ਟਾਇਰ ਇਹਨੂੰ ਵੀ ਲੱਗੇ ਹੋਏ ਨੇ। ਲੱਖ ਰੁਪਏ ਦਾ ਨੰਬਰ ਇਹ ਤੇ ਵੀ ਲੱਗਿਆ ਜੀ।
ਆਲਟੋ ਦੇ ਰੇਟ ਦੇ ਵਿੱਚ, ਆਲਟੋ ਦੇ ਰੇਟ 'ਚ ਗੱਡੀ ਲੈ, ਆਲਟੋ ਦੇ ਰੇਟ 'ਚ ਗੱਡੀ ਦੇਖ, ਪੂਰੀ ਘੈਂਟ ਗੱਡੀ ਆ ਯਾਰ, ਬਲੈਕ ਰੰਗ ਦੀ ਆ। ਹੈ ਅਲਾਏ ਟਾਇਰ ਵੀ ਨਾਲ ਦੀ ਪਾਏ ਹੋਣੇ ਕਾਲੇ ਰੰਗ ਦੇ।
ਹਾਂਜੀ,
ਤੇ ਜਿਹੜੀ ਆਹ ਖੜੀ ਆ ਵੀ ਇਧਰਲੇ ਪਾਸੇ?
ਇਹ ਆ ਗਈ ਦੋ ਹਜ਼ਾਰ ਚੌਦਾਂ ਮਾਡਲ ਹੋਂਡਾ, ਡੀਜ਼ਲ ਦੀ ਕਾਰ।
ਹੂੰ
ਇਹ ਤੁਹਾਨੂੰ ਦੇ ਦਾਂਗੇ ਦੋ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ।
ਲੈ
ਡੀਜ਼ਲ ਚੌਦਾਂ ਮਾਡਲ, ਖੁੱਲਾ ਚੈਲੰਜ।
ਦੇਖੋ ਧਰਮਿਆ, ਹੁੰਦਾ ਨਾ ਬਾਬਰ ਵਾਲਾ ਰੇਟਾਂ ਦਾ ਵਾ। ਤੇ ਜਿਹੜੀ ਇਧਰਲੇ ਪਾਸੇ ਖੜੀ ਆ ਵੀ ਆਹ ਵਾਲੀ?
ਇਹ ਆ ਗਈ ਟਿਓਸ ਦੋ ਹਜ਼ਾਰ ਪੰਦਰਾਂ ਮਾਡਲ।
ਹੂੰ
ਇਹ ਤੁਹਾਨੂੰ ਦੇ ਦਾਂਗੇ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ, ਡੀਜ਼ਲ।
ਲੈ, ਤਿੰਨ ਲੱਖ ਪੈਂਤੀ ਹਜ਼ਾਰ ਦੀ। ਦੱਸ ਯਾਰ, ਸੀਟ ਕਵਰ ਵੀ ਦਿਖਾ, ਗੱਡੀ ਬਹੁਤ ਘੈਂਟ ਹੈ ਯਾਰ। ਹੈ ਇਧਰੋਂ ਵੀ ਕਰਵਾ, ਪਿੱਛੋਂ ਲੁੱਕ ਚੈੱਕ ਕਰਵਾ ਚੈੱਕ। ਬਾਹਲੇ ਸੱਜਣ ਮੰਗਦੇ ਹੁੰਦੇ ਆ, ਕਹਿੰਦੇ ਬਈ ਕੋਈ ਟੌਸ਼ ਦਿਖਾਓ ਯਾਰ। ਹੈ ਲੈ ਕਿਉਂ ਧਰਮੇ, ਬਣਦੀ ਹੈ ਗੱਲ? ਤੇ ਹੁਣ ਆਹ ਵੀ ਦੱਸ ਦਈਏ ਬਈ।
ਇਹ ਆ ਗਈ ਇਕੋ ਸਪੋਰਟ ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ।
ਹੂੰ ਅੱਛਾ, ਫਸਟ ਓਨਰ ਇਹ ਸੋਲਾਂ ਮਾਡਲ ਹੈ।
ਇਹ ਤੁਹਾਨੂੰ ਦੇ ਦਾਂਗੇ ਆਪਾਂ ਦੋ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ।
ਚੱਕ ਧਰਮੇ, ਦੋ ਲੱਖ ਨੜਿਨਵੇਂ ਹਜ਼ਾਰ ਦੀ ਇਹ।
ਇਕੋ ਸਪੋਰਟ ਸੋਲਾਂ ਮਾਡਲ, ਡੀਜ਼ਲ, ਡੀਜ਼ਲ, ਹਾਂਜੀ।
ਇਹ ਡੀਜ਼ਲ ਚ ਆ ਬਈ? ਡੀਜ਼ਲ ਚ ਹੈ ਨਾ? ਧਰਮ ਇੱਧਰ ਆਈ।
ਕਾਰ ਨਵੀਂ,
ਹਾਂ ਦੇਖ, ਟਾਇਰਾਂ ਟੂਰਾਂ ਦੀ ਕੰਡੀਸ਼ਨ ਪੂਰੀ ਘੈਂਟ ਹੈ ਯਾਰ, ਨਵੇਂ ਟਾਇਰ ਨੇ ਹਨਾ।
ਟਾਇਰ ਬਿਲਕੁਲ ਨਵੇਂ, ਗੱਡੀ ਵੀ ਨਵੀਂ।
ਗੱਡੀ ਵੀ ਮੈਂ ਕਿਹਾ ਸਾਰੀ ਓਰੀਜਨਲ ਹੈ ਬਈ ਹਨਾ।
ਹਾਂਜੀ, ਇਹ ਹਜੇ ਅੱਜ ਹੀ ਆਈ ਹੈ, ਹਜੇ ਸਾਫ ਸਫਾਈ ਵੀ ਨਹੀਂ ਹੋ ਪਾਈ।
ਅੱਛਾ ਲੈ ਧਰਮਿਆ, ਤੇ ਬਈ ਜਿਹੜੀ ਆਹ ਖੜੀਆਂ ਨੇ ਇਧਰਲੇ ਪਾਸੇ ਆਲਟੋ ਗੱਡੀਆਂ ਲਾਈਆਂ, ਆਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਬਾਰਾਂ ਮਾਡਲ ਦਾ, ਫਸਟ ਓਨਰ, ਛੱਬੀ ਹਜ਼ਾਰ ਚੱਲੀ ਦਾ ਮਤਲਬ ਛੱਬੀ ਹਜ਼ਾਰ ਚੱਲੀ, ਕੁੱਲ ਛੱਬੀ, ਅਲਾਈ ਟਾਇਰ ਬ੍ਰੈਂਡ ਨਿਊ।
ਟੋਟਲ ਛੱਬੀ ਹਜ਼ਾਰ ਚੱਲੀ ਹੋਈ ਹੈ।
ਇਹ ਦੇ ਦਾਂਗੇ ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ,
ਹੂੰ ਚੱਕ ਮਿੱਤਰਾ, ਛੋਟ ਬਾਈ ਪਹਿਲੇ ਹੀ ਕਰੀ ਜਾਂਦਾ ਰੇਟ, ਜਿਹੜਾ ਤੁਸੀਂ ਰੇਟ ਆ ਕੇ ਤੜਾਉਣਾ ਨਾ, ਉਹ ਉਹ ਬਾਈ ਪਹਿਲੇ ਹੀ ਕਰੀ ਜਾਂਦਾ ਡਿਸਕਾਊਂਟ ਯਾਰ। ਇੱਕ ਲੱਖ ਨੜਿਨਵੇਂ ਹਜ਼ਾਰ ਦੀ ਬਾਰਾਂ ਮਾਡਲ।
ਛੱਬੀ ਹਜ਼ਾਰ ਚੱਲੀ, ਫਸਟ ਓਨਰ।
ਲੈ ਕੰਡੀਸ਼ਨ ਦੀ ਸਾਰੀ ਓਰੀਜਨਲ। ਧਰਮੇ ਵਿੱਚੋਂ ਦਿਖਾ, ਗੱਡੀ ਬੜੀ ਸੋਹਣੀ ਆ ਉਹ ਉਰੇ। ਹੂੰ ਦੇਖ ਲੈ, ਕਰਵਾ ਕਰਾਂ ਚੈੱਕ, ਕਿਉਂ ਸਫਾਈ ਚੈੱਕ ਕਰਵਾ ਦੇ ਗੱਡੀਆਂ ਦੀ। ਹੂੰ ਇੱਕ ਲੱਖ ਨੜਿਨਵੇਂ ਹਜ਼ਾਰ ਚ ਆਉਂਦਾ ਕੀ ਹੈ? ਤੁਸੀਂ ਐ ਸੋਚੋ, ਤੁਹਾਨੂੰ ਲਾਈ ਟਾਇਰ ਪਾ ਕੇ ਛੱਬੀ ਹਜ਼ਾਰ ਚੱਲੀ ਹੋਈ ਓਰੀਜਨਲ ਆਲਟੋ ਦੇਣ ਲੱਗਿਆ।
ਹਾਂਜੀ, ਕੰਪਨੀ ਰਿਕਾਰਡ ਚੈੱਕ ਕਰਾ ਕੇ ਫੇਰ ਆਇਓ ਲੈਣ, ਭਾਵੇਂ ਲੈ ਜਾਓ ਗੱਡੀ ਮੇਰੇ ਤੋਂ ਕੰਪਨੀ 'ਚ ਪਹਿਲਾਂ।
ਅੱਛਾ ਜੀ, ਲੈ ਮਿੱਤਰੋ ਬਈ ਜਿਹੜੀ ਆਹ ਖੜੀ ਹੈ।
ਹਾਂਜੀ ਹਾਂਜੀ। ਦੋ ਹਜ਼ਾਰ ਦਸ ਮਾਡਲ, ਤੀਹ ਤੀਕਰ ਪਾਸ ਹੈ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਜੀ,
ਹੂੰ ਲੈ ਮਿੱਤਰੋ, ਇੱਕ ਲੱਖ ਪੈਂਤੀ ਹਜ਼ਾਰ ਚ।
ਨਵੀਂ ਕਾਰ।
ਤੇ ਜਿਹੜੀ ਆਹ ਖੜੀ ਹੈ ਇਧਰਲੇ ਪਾਸੇ?
ਇਹ ਆ ਗਈ K ਦਸ ਦੋ ਹਜ਼ਾਰ ਦਸ ਮਾਡਲ, ਇਹ ਲੈ ਜਾਓ ਇੱਕ ਲੱਖ ਬਾਰਾਂ ਹਜ਼ਾਰ ਦੀ K ਦਸ।
ਹਾਂ ਲੈ ਇੱਕ ਲੱਖ ਬਾਰਾਂ ਹਜ਼ਾਰ ਦੀ ਦੇਖ ਧਰਮੇ।
K ਦਸ ਸਾਰੀ ਓਰੀਜਨਲ।
ਲੈ ਮਿੱਤਰੋ ਆ ਜਾਓ ਯਾਰ, ਜਿਹੜੇ ਸੱਜਣ ਸੋਚਦੇ ਹੋ ਨਾ, ਗੱਲ ਇਹ ਹੈ ਵੀ ਤੁਹਾਨੂੰ ਨਾ ਹੁਣ ਠੰਡ ਦੇ ਵਿੱਚ ਬਾਹਲਾ ਮੋਟਰਸਾਈਕਲ ਤੇ ਰਿਸਕ ਲੈਣ ਦੀ ਲੋੜ ਨਹੀਂ। ਤੁਹਾਨੂੰ ਮੋਟਰਸਾਈਕਲਾਂ ਦੇ ਰੇਟ 'ਚ ਗੱਡੀਆਂ ਦਿਖਾਤੀਆਂ ਅੱਜ, ਜੇ ਹੁਣ ਨਾ ਤੁਸੀਂ ਫਾਇਦਾ ਲੈ ਸਕੇ ਫਿਰ ਲੈ ਵੀ ਨਹੀਂ ਸਕਦੇ। ਬਈ ਜਿਹੜੀ ਆਹ ਵੈਗਨਰ ਖੜੀ ਹੈ।
ਦੋ ਹਜ਼ਾਰ ਦਸ ਮਾਡਲ ਵੈਗਨਰ, ਫਸਟ ਓਨਰ, ਤੀਹ ਤੀਕਰ ਪਾਸ, ਵਿਦ ਸੀ ਐਨ ਜੀ, ਪੈਂਹਠ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੋਈ।
ਹੂੰ ਹਾਂ ਠੀਕ, ਹਾਂ
ਕਾਰ ਚੈੱਕ ਕਰਾ ਦਿਓ ਭਾਵੇਂ ਅੰਦਰੋਂ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਦੂੰ, ਪਰ ਕਾਰ ਬ੍ਰਾਂਡ ਨਿਊ ਦਾ ਮਤਲਬ ਬ੍ਰਾਂਡ ਨਿਊ, ਸੀਟ ਕਵਰ ਵੀ ਤੱਕ ਨਾਲ ਦੇ ਨੇ।
ਲੈ ਧਰਮੇ ਓਏ ਇੱਕ ਲੱਖ ਪੈਂਤੀ ਹਜ਼ਾਰ ਦੀ ਦੇਖ, ਕਿਉਂ ਮਿਲਣਗੇ ਕਿਤੋਂ ਆਹ ਰੇਟ? ਜਿਹੜੀ ਆਹ ਖੜੀ ਆ ਬਈ ਹੁਣ ਆਹ ਵੀ ਦੱਸਦੀ ਆ ਲੱਗਦੇ ਇੱਕ।
ਇਹ ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਦੀ, ਇਹਦੇ ਮੰਨ ਕੇ ਚੱਲੋ ਦੋ ਲੱਖ ਤੀਹ ਹਜ਼ਾਰ ਰੁਪਏ ਦੇ, ਦੋ ਲੱਖ ਤੀਹ ਹਜ਼ਾਰ ਦਾ ਹੀ ਲੋਨ ਕਰਾ ਦੂੰ।
ਹਾਂਜੀ ਹੂੰ
ਸਿਬਲ ਫਿਰ ਵਧੀਆ ਲੈ ਕੇ ਆਏ, ਫਸਟ ਓਨਰ ਦੀ,
ਲੈ ਦੋ ਲੱਖ ਤੀਹ ਦੀ ਗੱਡੀ ਬਣੂ, ਦੋ ਲੱਖ ਤੀਹ ਦਾ ਹੀ ਲੋਨ ਹੋ ਜੂ।
ਬ੍ਰੈਂਡ ਨਿਊ ਕਾਰ। ਹਾਂਜੀ,
ਹੈਂ ਧਰਮੇ ਚਾਰੇ ਟਾਇਰ ਨਵੇਂ ਹੋਏ, ਦੇਖੋ ਕੰਡੀਸ਼ਨ ਵੀ ਦਿਖਾ ਵਿੱਚੋਂ। ਲੈ ਕਰਵਾ ਕਰਾਂ ਚੈੱਕ। ਰੁਪਈਆ ਵੀ ਲਿਆਉਣ ਦੀ ਲੋੜ ਨਹੀਂ ਕਿਸੇ ਦੇ ਕੇ ਨਾ ਮੋਟਰਸਾਈਕਲ ਵਾਲੇ ਨੂੰ ਹੱਥ, ਚੁੱਪ ਕਰਕੇ ਬਹਿ ਕੇ ਆਜੋ ਯਾਰ। ਇਧਰੋਂ ਤਾਂ ਤੁਸੀਂ ਗੱਡੀ 'ਚ ਬਹਿ ਕੇ ਜਾਓਗੇ ਬਈ, ਹਨਾ? ਤੇ ਜਿਹੜੀ ਆਹ ਖੜੀ ਆ ਵੀ ਇਧਰਲੇ ਪਾਸੇ?
ਦੋ ਹਜ਼ਾਰ ਉੱਨੀ ਮਾਡਲ K ਦਸ।
ਹੂੰ
ਲੋਕੀ ਫੜ ਦਿੰਦੇ ਲੱਖ ਰੁਪਏ ਮੰਗਦੇ, ਮੈਂ ਦੇ ਦੂੰ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ। ਦੋ ਲੱਖ ਅੱਸੀ ਹਜ਼ਾਰ ਦੀ ਲੋਨ ਕਰਾ ਦੂੰ, ਉੱਨੀ ਮਾਡਲ ਫਸਟ ਓਨਰ ਦੀ।
ਦੇਖ ਆਏ ਬਣ ਕੇ ਪੜਾਕੇ ਅੱਜ। ਕਰਵਾ ਦੇ ਯਾਰ ਚੈੱਕ ਗੱਡੀਆਂ। ਕੀ ਬੋਲੀ ਹੈ ਯਾਰ, ਗੱਲ ਇਹ ਆ ਵੀ ਸ਼ਬਦ ਮੁੱਕ ਗਏ ਬਾਈ ਯਾਰ, ਤੇਰੇ ਰੇਟਾਂ ਦੇ ਸਾਹਮਣੇ ਨਾ ਸ਼ਬਦ ਮੁੱਕ ਗਏ ਹੈ ਬਾਈ। ਜਿਹੜੀ ਆਹ ਖੜੀ ਆ ਸਵਿਫਟ?
ਦੋ ਹਜ਼ਾਰ ਬਾਰਾਂ model petrol with C N G, ਦੋ ਲੱਖ ਪੈਂਤੀ ਹਜ਼ਾਰ ਰੁਪਏ ਦੀ ਸਵਿਫਟ, First owner.
ਹੂੰ ਦੋ ਲੱਖ ਪੈਂਤੀ ਹਜ਼ਾਰ ਦੀ। ਲੋ, ਫਸਟ ਓਨਰ, ਮੁਕਤਸਰ ਦਾ ਨੰਬਰ ਹੈ। ਤੇ ਜਿਹੜੀ ਆਹ ਖੜੀ ਆ ਬਾਈ?
ਹਾਂਜੀ। ਦੋ ਹਜ਼ਾਰ ਅਠਾਰਾਂ ਮਾਡਲ ਏਓਨ, ਖੁੱਲਾ ਚੈਲੰਜ ਕਰ ਦੂੰ, ਇੱਕ ਲੱਖ ਨੜਿਨਵੇਂ ਹਜ਼ਾਰ ਰੁਪਏ ਦੀ ਦੇ ਦੂੰ।
ਹੂੰ
ਅਠਾਰਾਂ ਮਾਡਲ ਫਸਟ ਓਨਰ, ਦੋ ਲੱਖ ਤੀਹ ਹਜ਼ਾਰ ਦਾ ਲੋਨ ਕਰਾ ਦੂੰ, ਅਠਾਰਾਂ ਮਾਡਲ ਏਓਨ।
ਅਠਾਰਾਂ ਮਾਡਲ, ਦੋ ਲੱਖ
ਇੱਕ ਲੱਖ ਨੜਿਨਵੇਂ ਹਜ਼ਾਰ ਦੀ, ਦੋ ਲੱਖ ਤੀਹ ਹਜ਼ਾਰ ਦਾ ਲੋਨ, ਤੀਹ ਹਜ਼ਾਰ ਰੁਪਏ ਨਾਲ ਦੇ ਦੂੰ ਬੰਦਿਆਂ ਨੂੰ।
ਅੱਛਾ, ਆ ਜਾਓ। ਮਿਲੂ ਕੋਈ ਇਦਾਂ ਦਾ ਸੱਜਣ ਯਾਰ ਜਿਹੜਾ ਨਾਲ ਪੈਸੇ ਵੰਡੇ ਹੈ, ਚਾਹੇ ਸਾਰੇ ਰਿਸ਼ਤੇਦਾਰੀ 'ਚ ਲੱਡੂ ਵੰਡੇ ਆਇਓ ਯਾਰ, ਇੰਨੇ ਪੈਸੇ ਤਾਂ ਬਾਈ ਨਾਲ ਦੇਈ ਜਾਂਦਾ। ਬਾਈ ਜਿਹੜੀ ਆਹ ਖੜੀ ਆ ਯਾਰ?
ਦੋ ਹਜ਼ਾਰ ਅਠਾਰਾਂ ਮਾਡਲ ਕੁਇਡ ਫਸਟ ਓਨਰ ਦੀ, ਇਹ ਦੇ ਦੂੰਗਾ ਤੁਹਾਨੂੰ ਇੱਕ ਲੱਖ ਪਚਾਸੀ ਹਜ਼ਾਰ ਦੀ, ਦੋ ਲੱਖ ਦਾ ਇਹ ਤੇ ਲੋਨ ਕਰਾ ਦੂੰ, ਫਸਟ ਓਨਰ।
ਹਾਂ ਹਾਂ ਲੈ ਵੀਹ ਹਜ਼ਾਰ ਰੁਪਏ ਦੇ ਨਾਲ ਲੈ ਜਿਓ
ਇਹ ਨਹੀਂ ਹੈਗਾ ਵੀ ਕਾਰਾਂ ਹਲਕੇ, ਕਾਰਾਂ ਬ੍ਰਾਂਡ ਨਿਊ ਕਾਰ ਹੋਊਗੀ, ਆ ਕੇ ਬੰਦਾ ਮੁੜ ਕੇ ਨਹੀਂ ਜਾਂਦਾ ਮੇਰੇ ਕੋਲ ਕਿਹੜਾ ਆ ਗਿਆ।
ਯਾਰ, ਤੁਸੀਂ ਮੁੜ ਕੇ ਨਹੀਂ ਜਾਂਦੇ, ਗੱਲ ਇਹ ਹੈ ਹਨਾ, ਕਿਉਂਕਿ ਬਾਈ ਕੋਲੋਂ ਗੱਡੀਆਂ ਲਿਜਾ ਲਿਜਾ ਕੇ ਨਾ ਸੱਜਣ ਨਫਾ ਕਮਾਉਂਦੇ ਆ। ਅੱਜ ਤੁਹਾਡਾ ਡਾਇਰੈਕਟ ਫਾਇਦਾ ਕਰਨ ਲੱਗਿਆ ਯਾਰ। ਸਾਡੀ ਮਜਬੂਰੀ ਬਣ ਜਾਂਦੀ ਹੈ ਜਦੋਂ ਤੁਸੀਂ ਕਹਿੰਦੇ ਹੋ ਬਾਈ ਯਾਰ ਸਾਨੂੰ ਪੜਤੇ ਨਾਲ ਕਿਹੜਾ ਸੱਜਣ ਗੱਡੀਆਂ ਵੇਚਦਾ ਉਹਦੇ ਨਾਲ ਮਿਲਾ ਦਿਓ, ਫਿਰ ਸਾਨੂੰ ਲੱਭਣੇ ਪੈਂਦੇ ਆ ਬਾਈ ਮਣੀ ਵਰਗੇ ਵੀ ਕਿੱਥੇ ਕਿੱਥੇ ਬੈਠੇ ਨੇ ਬਾਈ। ਆਹ ਦੱਸਿਓ।
ਦੋ ਹਜ਼ਾਰ ਬਾਰਾਂ ਮਾਡਲ ਏਓਨ ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਦੂੰ, ਅਲਾਏ ਟਾਇਰ ਪੂਰੇ ਲੱਗੇ ਹੋਏ ਨੇ।
ਹੂੰ ਲੈ ਦੇਖ ਧਰਮ, ਇਹ ਉਹ ਗੱਡੀਆਂ ਵੀ ਨਹੀਂ ਵੀ ਦਿੱਲੀ ਦਿੱਲੀ ਤੋਂ ਲਿਆ ਕੇ ਨੰਬਰ ਨੰਬਰ ਲਵਾਏ ਹੋਏ ਨੇ ਯਾਰ, ਭੁੱਲ ਜਾਓ, ਓਰੀਜਨਲ ਪੰਜਾਬ ਨੰਬਰ ਦੀਆਂ ਗੱਡੀਆਂ ਨੇ ਬਾਈ।
ਨਾ ਨਾ ਨਾ, ਓਰੀਜਨਲ ਨੰਬਰ।
ਜਿਹੜੀ ਆਹ ਖੜੀ ਆ ਯਾਰ?
ਇਹ ਆ ਗਈ ਆਪਣੀ ਸੇਲ ਦੋ ਹਜ਼ਾਰ ਤੇਰਾਂ ਮਾਡਲ ਫਸਟ ਓਨਰ ਦੀ ਡੀਜ਼ਲ ਕਾਰ, ਸਿਰਫ ਨੜਿਨਵੇਂ ਹਜ਼ਾਰ ਰੁਪਏ ਦੀ ਦੇ ਦੂੰ, ਡੀਜ਼ਲ ਤੇਰਾਂ ਮਾਡਲ ਪਹਿਲੇ ਨਾਂ ਦੀ,
ਹੂੰ ਤੇਰਾਂ ਮਾਡਲ ਨੜਿਨਵੇਂ ਹਜ਼ਾਰ। ਧਰਮੇ ਹੋਏ ਉਰੇ ਆ, ਕਈ ਸੱਜਣ ਆਏ ਨਾ ਸੋਚ ਲੈਣ ਵੀ ਪਤਾ ਨਹੀਂ ਨੜਿਨਵੇਂ ਹਜ਼ਾਰ ਮੰਗਿਆ ਗੱਡੀ ਹਲਕੀ ਹੋਊ। ਗੱਡੀ ਕੋਈ ਹਲਕੀ ਨਹੀਂ। ਪਹਿਲਾਂ ਤਾਂ ਇੱਧਰ ਆ, ਆ ਵਿੱਚੋਂ ਚੈੱਕ ਕਰਵਾ ਲੈ, ਉਹ ਸਾਰਾ ਇੰਟੀਰੀਅਰ ਦੀ ਚੈੱਕ ਕਰਵਾ ਗੱਡੀ, ਦੇਖ ਹੈ, ਦਿਖਾ ਗੱਡੀ ਕਿੰਨੀ ਘੈਂਟ ਆ ਹੈ ਬਈ। ਚੱਲ ਚਲਾ ਵੀ ਨਹੀਂ ਇੰਨੀ ਵਧੀਆ ਗੱਡੀ।
ਪੂਰੀ ਨਵੀਂ ਕਾਰ।
ਅੱਛਾ ਜੀ, ਨੜਿਨਵੇਂ ਹਜ਼ਾਰ ਚਾਹੁੰਦਾ ਕੀ ਆ ਯਾਰ ਤੁਸੀਂ ਐਂ ਦੇਖੋ ਬਈ। ਜਿਹੜੀ ਆਹ ਖੜੀ ਆ ਯਾਰ?
ਦੋ ਹਜ਼ਾਰ ਤੇਰਾਂ ਮਾਡਲ ਰਿਟਸ
ਹੂੰ
ਡੀਜ਼ਲ, ਤੁਹਾਨੂੰ ਇੱਕ ਲੱਖ ਨੜਿਨਵੇਂ ਹਜ਼ਾਰ ਦੀ ਦੇ ਦੂੰ,
ਹੂੰ ਲੈ ਤੇਰਾਂ ਮਾਡਲ ਇੱਕ ਲੱਖ ਨੜਿਨਵੇਂ ਹਜ਼ਾਰ ਦੀ ਰਿਟਜ ਡੀਜ਼ਲ ਦੀ।
ਨੜਿਨਵੇਂ ਰਿਟਸ ਡੀਜ਼ਲ।
ਕਿਉਂ ਬਈ ਇੱਥੋਂ ਤੁਹਾਡਾ ਫਾਇਦਾ ਹੋਣਾ ਯਾਰ, ਅੱਜ ਫੁੱਲ ਫਾਇਦਾ ਹੋਣਾ ਬਈ। ਜਿਹੜੀ ਆਹ ਖੜੀ ਆ ਇੱਧਰਲੇ ਪਾਸੇ ਯਾਰ?
ਦੋ ਹਜ਼ਾਰ ਚੌਦਾਂ ਮਾਡਲ ਵੈਗਨਰ ਤੁਹਾਨੂੰ ਦਿੱਤੀ ਇੱਕ ਲੱਖ ਨੱਬੇ ਹਜ਼ਾਰ ਦੀ
ਹੂੰ ਚੌਦਾਂ ਮਾਡਲ ਇੱਕ ਲੱਖ ਨੱਬੇ ਹਜ਼ਾਰ ਦੀ।
ਵੈਗਨਰ।
ਜੇ ਧਰਮੇ ਬਾਹਲੀਆਂ ਆਪਾਂ ਬਰੀਕੀ ਨਾਲ ਜਾਣਨ ਲੱਗੇ ਨਾ, ਟਾਈਮ ਬਾਹਲਾ ਲੱਗ ਜਾਣਾ, ਗੱਡੀਆਂ ਯਾਰ ਆਪਣੇ ਤੋਂ ਰਹਿ ਜਾਣਗੀਆਂ ਅੱਧੀਆਂ। ਤਾਂ ਕਰਕੇ ਨਾ ਬਾਈ ਆਪਾਂ ਮਤਲਬ ਰੇਟ ਤੇ ਮਾਡਲ ਹਨਾ ਬਾਈ, ਇਹੀ ਅਸੀਂ ਦਿਖਾ ਰਹੇ ਹਾਂ ਬਾਈ।
ਹਾਂਜੀ ਹਾਂਜੀ।
ਜਿਹੜੀ ਆਹ ਖੜੀ ਹੈ?
ਦੋ ਹਜ਼ਾਰ ਪੰਦਰਾਂ ਮਾਡਲ,
ਹੂੰ
ਸੈਕਿੰਡ ਓਨਰ, ਤੁਹਾਨੂੰ ਦੇ ਦਾਂਗੇ ਦੋ ਲੱਖ ਦਸ ਹਜ਼ਾਰ ਦੀ ਸੈਵਨ ਸੀਟਰ ਕਾਰ।
ਹਾਂ, ਦੇਖੋ ਧਰਮੇ, ਜਹਾਜ਼ ਵਰਗੀਆਂ ਗੱਡੀਆਂ, ਰੇਟ ਮੋਟਰਸਾਈਕਲ ਵਾਲੇ ਯਾਰ।
ਟਾਇਰ ਲਾਏ ਇਹਨੂੰ ਵੀ ਲੱਗੇ ਹੋਏ।
ਕਰਵਾ ਦੇ ਚੱਕ ਲੈ।
ਇਹਦਾ ਨਾਮ ਹੈਗਾ ਲੌਜੀ।
ਲਓ ਜੀ, ਦੇਖ।
ਲੌਜੀ ਕਾਰ, ਨਵੀਂ ਕਾਰ ਬਾਰਾਂ ਸਾਢੇ ਬਾਰਾਂ ਤੇਰਾਂ ਲੱਖ ਦੀ ਹੈ ਜੀ ਇਹ। ਪੰਦਰਾਂ ਮਾਡਲ, ਤੀਹ ਤੀਕਰ ਪਾਸ।
ਹੂੰ
ਜੇ ਕਿਸੇ ਨੇ ਵੀਰ ਨੇ ਟੈਕਸੀ ਚਲਾਉਣੀ ਹੋਵੇ, ਜਿਵੇਂ ਮਰਜ਼ੀ ਚਲਾ ਸਕਦਾ।
ਹਾਂ, ਅੱਛਾ, ਰੇਟ ਦੁਬਾਰੇ ਦੱਸ ਦੇ ਬਈ। ਪੰਦਰਾਂ ਮਾਡਲ ਹੈ,
ਦੋ ਲੱਖ ਦਸ ਹਜ਼ਾਰ, ਪੰਦਰਾਂ ਮਾਡਲ।
ਪੰਦਰਾਂ ਮਾਡਲ, ਦੋ ਲੱਖ ਦਸ ਹਜ਼ਾਰ ਰੇਟ ਯਾਰ। ਤੇ ਬਾਈ ਜਿਹੜੀ ਆਹ ਖੜੀ ਇੱਧਰਲੇ ਪਾਸੇ?
ਇਹ ਆ ਗਈ ਮੁੰਡਿਆਂ ਦੀ ਖੁਆਇਸ਼ ਕਾਰ, ਦੋ ਹਜ਼ਾਰ ਬਾਰਾਂ ਮਾਡਲ, ਅੱਸੀ ਹਜ਼ਾਰ ਦਾ ਮਤਲਬ ਅੱਸੀ ਹਜ਼ਾਰ ਚੱਲੀ, ਹਜੇ ਕੰਪਾਊਂਡ ਪਾਲਿਸ਼ ਵੀ ਨਹੀਂ ਹੋਈ ਗੱਡੀ।
ਹਾਂ,
ਅਲਾਈ ਟਾਇਰ ਇਹਨੂੰ ਵੀ ਲੱਗੇ ਹੋਏ।
ਅੱਛਾ,
ਇਹ ਦੇ ਦੂੰ ਇੱਕ ਲੱਖ ਉੱਨੀ ਹਜ਼ਾਰ ਦੀ, ਸੈਕਿੰਡ ਓਨਰ, ਉੱਨੀ ਹਜ਼ਾਰ, ਅੱਸੀ ਹਜ਼ਾਰ ਦਾ ਮਤਲਬ ਅੱਸੀ ਹਜ਼ਾਰ ਚੱਲੀ।
ਬਾਰਾਂ ਮਾਡਲ, ਇੱਕ ਲੱਖ ਉੱਨੀ ਹਜ਼ਾਰ ਦੀ। ਗੱਡੀ ਕਿਹੜੀ ਹੈ, ਇਹਦਾ ਨਾਂ ਦੱਸ ਦੇ ਬਾਈ ਬਣ।
ਇਹਦਾ ਓਪਟਰਾ ਕਾਰ,
ਓਪਟਰਾ। ਦੇਖਦਾ ਰਵੇਂ ਓਏ, ਨੰਬਰ ਵੀ ਯਾਰ ਵੀਆਈਪੀ ਸਤਵੰਜਾ ਸਤਵੰਜਾ ਗੱਡੀ ਦਾ ਨੰਬਰ ਆ।
ਜਹਾਜ਼ ਆ ਗੱਡੀ,
ਦੇਖ, ਹੂੰ ਅਲਾਏ ਵੀ ਇਹਨੂੰ ਵੀ ਲੱਗੇ ਹੋਏ ਨੇ ਯਾਰ ਹੈਂ, ਗੱਡੀ ਵੀ ਪੂਰੀ ਘੈਂਟ ਆ ਯਾਰ।
ਅਲਾਈ ਟਾਇਰ ਲੱਗੇ।
ਬਾਈ ਜਿਹੜੀ ਇੱਧਰਲੇ ਪਾਸੇ ਖੜੀ ਆ ਯਾਰ ਆਹ ਗੱਡੀ?
ਦੋ ਹਜ਼ਾਰ ਤੇਰਾਂ ਮਾਡਲ ਆਰਟੀਕਾ, ਇਹ ਦੇ ਦਾਂਗੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ।
ਹੂੰ ਹੂੰ ਲੈ, ਤਿੰਨ ਲੱਖ ਚਾਲੀ ਹਜ਼ਾਰ ਦੀ। ਨੰਬਰ ਹੀ ਯਾਰ ਬੜੇ ਘੈਂਟ ਘੈਂਟ ਨੇ, ਉਨਾਸੀ ਉਨਾਸੀ। ਜਿਹੜੇ ਨੰਬਰ ਤੁਸੀਂ ਲੱਭਦੇ ਹੋ ਉਹ ਤੁਹਾਨੂੰ ਨੰਬਰ ਅੱਜ ਨੰਬਰਾਂ ਦੀ ਯਾਰ ਕੋਈ ਕੀਮਤ ਹੀ ਨਹੀਂ ਬਾਈ, ਫ੍ਰੀ ਮੰਗੂਆ। ਤੇਰਾਂ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਦੀ ਚੱਕੋ। ਤੇ ਜਿਹੜੀ ਆਹ ਖੜੀ ਆ ਬਾਈ ਟ੍ਰਿਪਲ ਜ਼ੀਰੋ ਸੱਤ।
ਦੋ ਹਜ਼ਾਰ ਤੇਰਾਂ ਮਾਡਲ,
ਬਈ ਪਹਿਲਾਂ ਤਾਂ ਮੈਨੂੰ ਐ ਦੱਸ ਦੇ, ਜੇ ਕਿਸੇ ਨੇ ਨੰਬਰ ਲੈਣਾ ਹੋਵੇ ਕੱਲਾ ਨੰਬਰ ਆ, ਕਿੰਨੇ ਕ ਪੈਸੇ ਲੱਗਣਗੇ ਆ ਨੰਬਰ?
ਇਹ ਨੰਬਰ ਆਪਾਂ ਲਾ ਕੇ ਦੇਵਾਂਗੇ ਜੀ। ਇਹ ਨੰਬਰ ਲਾ ਲਿਆ ਜੀ ਆਪਾਂ, ਨੰਬਰ ਲਾ ਕੇ ਤੇ ਨੰਬਰ ਲੁਧਿਆਣੇ ਦਾ ਲੱਗ ਗਿਆ, ਲੱਗ ਗਿਆ।
ਅੱਛਾ, ਨੰਬਰ ਲਾ ਕੇ ਦਵਾਂਗੇ, ਠੀਕ ਆ। ਲੁਧਿਆਣੇ ਦਾ ਨੰਬਰ ਲਵਾ ਕੇ ਦਵਾਂਗੇ, ਠੀਕ ਆ।
ਹਾਂਜੀ ਹਾਂਜੀ। ਇਹ ਗੱਡੀ ਆਪਾਂ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਪੱਚੀ ਹਜ਼ਾਰ ਦੀ।
ਤਿੰਨ ਲੱਖ ਤੇ ਪੱਚੀ ਹਜ਼ਾਰ ਦੀ Jetta, okay.
ਜੈਟਾ, ਤੇਰਾਂ model, first owner car, ਨਵੀਂ ਦਾ ਮਤਲਬ ਬ੍ਰੈਂਡ ਨਿਊ ਕਾਰ।
ਹੂੰ ਗੱਡੀ ਬਾਹਲੀ ਘੈਂਟ ਆ ਧਰਮੇ, ਵਿੱਚੋਂ ਚੈੱਕ ਕਰਵਾ ਗੱਡੀ।
ਚੈੱਕ ਕਰਾ ਦਿਓ ਅੰਦਰੋਂ।
ਆ ਜਾ ਕਰਾਂ, ਕਰਵਾ ਕਰਾਂ ਗੱਡੀ ਵਿੱਚੋਂ ਚੈੱਕ। ਦੇਖ, ਕਹਿੰਦਾ ਸਿਰਾ ਲੱਗਿਆ ਪਿਆ, ਹਰਪ੍ਰੀਤ ਢਿੱਲੋਂ ਦਾ ਗੀਤ ਇਹਦੇ ਨਾਲ, ਸਿਰਾ ਲੱਗਿਆ ਪਿਆ, ਅੱਜ ਸਿਰਾ ਲੱਗਿਆ ਪਿਆ ਹੈ। ਅੱਜ ਦਿਲ ਕਰਦਾ ਵੀਡੀਓ ਦੇ ਉੱਪਰ ਲਿਖ ਦਈਏ ਵੀ ਸਿਰਾ ਲੱਗਿਆ ਪਿਆ ਹੈ। ਤੇ ਬਈ ਜਿਹੜੀ ਆਹ ਖੜੀ ਇਧਰਲੇ ਪਾਸੇ ਚਾਰ ਕੜਿਆਂ ਵਾਲੀ ਯਾਰ?
ਏ ਸਿਕਸ ਆਡੀ, ਲੋਕਾਂ ਦੀ ਡਿਮਾਂਡਿੰਗ ਕਾਰ।
ਹੂੰ ਹਾਂ
ਮੈਂ ਅੱਗੇ ਵੀਡੀਓ ਕਿਊ ਸੱਤ ਦੀ ਪਾਈ ਸੀ, ਮੈਨੂੰ ਮੰਨ ਕੇ ਚੱਲੋ ਵੀ ਸੱਤ ਅੱਠ ਲੱਖ ਫੋਨ ਆਇਆ ਹੋਣਾ, ਹਜੇ ਵੀ ਆਉਂਦਾ।
ਹਾਂ, ਠੀਕ ਆ।
ਦੋ ਹਜ਼ਾਰ ਗਿਆਰਾਂ ਮਾਡਲ ਏ ਸਿਕਸ, ਸਿਰਫ ਦੋ ਲੱਖ ਵੀਹ ਹਜ਼ਾਰ ਰੁਪਏ ਦੀ।
ਹੂੰ ਹੂੰ
ਜਿਹੜਾ ਬੰਦਾ ਆਲਟੋ ਲੈਣਾ, ਉਹਨੂੰ ਏ ਸਿਕਸ ਦੇ ਕੇ ਭੇਜੂਗਾ।
ਲੈ ਰੱਬ ਤੁਹਾਡੇ ਤੇ ਪੂਰਾ ਮਿਹਰਬਾਨ ਆ, ਤੁਸੀਂ ਆਲਟੋ ਸੋਚਦੇ ਹੋ, ਤੁਹਾਨੂੰ ਬਾਈ ਆਡੀ ਦੇਣ ਨੂੰ ਤਿਆਰ ਖੜਾ। ਯਾਰ ਮੈਂ ਗੱਲ ਬਣਦੀ ਐ, ਤੁਸੀਂ ਸੋਚਦੇ ਹੋ ਦੋ ਲੱਖ ਰੁਪਏ ਲੈਣਾ ਕੋਈ ਆਲਟੋ ਲਈਏ, ਯਾਰ ਕਿਉਂ ਆਲਟੋ ਲੈਣੀ ਜਦੋਂ ਤੁਹਾਨੂੰ ਆਡੀ ਮਿਲਦੀ ਐ, ਸਨਰੂਫ ਵਾਲੀ ਮਿਲਦੀ ਐ। ਸਾਢੇ ਕੁ ਸੱਤ ਵਜੇ ਜਦੋਂ ਡੋਲੀ ਨੇ ਇਹਦੇ ਵਿੱਚ ਦੀ ਕੱਢਿਆ ਨਾ ਗਲ, ਚਾਰੇ ਪਾਸੇ ਹੋਈ ਫੁੱਲਾਂ ਦੀ ਵਰਖਾ, ਯਾਰ ਬਹਿ ਜਾ ਬਹਿ ਜਾ ਹੋ ਜਾਣੀ ਐ। ਜ਼ਿੰਦਗੀ 'ਚ ਅੱਜ ਤੱਕ ਇੰਨੀਆਂ ਸੈਲਫੀਆਂ ਤੁਸੀਂ ਨਾ ਲਈਆਂ ਹੀ ਨਹੀਂ ਹੋਣੀਆਂ ਜਿੰਨੀਆਂ ਸੈਲਫੀਆਂ ਲੋਕ ਇੱਕ ਬਰਾਤ 'ਚ ਇਹਦੇ ਨਾਲ ਲੈ ਲੈਣਗੇ ਬਾਈ।
ਹਾਂਜੀ ਹਾਂਜੀ
ਹੈਂ, ਇੱਥੇ ਗੱਲ ਹੋਈ ਪਈ ਐ, ਰੇਟ ਦੋ ਲੱਖ ਵੀਹ ਹਜ਼ਾਰ, ਗਿਆਰਾਂ ਮਾਡਲ, ਇਹ ਸਿਕਸ ਆਡੀ।
ਗਿਆਰਾਂ ਆਡੀ।
ਹਾਂ ਬਾਈ, ਜਿਹੜੀ ਆਹ ਖੜੀ ਇਧਰਲੇ ਪਾਸੇ?
ਇਹ ਹੈਗੀ ਆਈ ਟੈਨ ਜੀ, ਦੋ ਹਜ਼ਾਰ ਚੌਦਾਂ ਮਾਡਲ,
ਅੱਛਾ,
ਇਹ ਦੋ ਹਜ਼ਾਰ ਚੌਦਾਂ ਮਾਡਲ ਤੁਹਾਨੂੰ ਦੇ ਦਾਂਗੇ ਦੋ ਲੱਖ ਤੀਹ ਹਜ਼ਾਰ ਦੀ।
ਚੌਦਾਂ ਮਾਡਲ ਆਈ ਦਸ, ਦੋ ਲੱਖ ਤੇ ਤੀਹ ਹਜ਼ਾਰ ਦੀ।
ਤੀਹ ਹਜ਼ਾਰ।
ਓਕੇ ਬਈ, ਜਿਹੜੀ ਆਹ ਖੜੀ ਹੈ ਇਧਰਲੇ ਪਾਸੇ?
ਦੋ ਹਜ਼ਾਰ ਤੇਰਾਂ ਮਾਡਲ ਆਈ ਟਵੰਟੀ ਤੁਹਾਨੂੰ ਦੇ ਦਾਂਗੇ ਢਾਈ ਲੱਖ ਰੁਪਏ ਦੀ, ਖੁੱਲਾ ਚੈਲੰਜ।
ਹਾਂ,
ਅਲਾਈ ਟਾਇਰ ਇਹਨੂੰ ਵੀ ਲੱਗੇ ਹੋਏ।
ਲੈ ਯਾਰ ਮੈਂ ਕਰਾ ਦੇ ਚੈੱਕ। ਗੱਲ ਇੰਨੀਆਂ ਕੁ ਗੱਡੀਆਂ ਤੇ ਨਹੀਂ ਨਿਬੜਦੀ, ਗੱਡੀਆਂ ਵੀਹ ਪੱਚੀ ਬਾਈ ਲਵੇ ਹੋਰ ਵੀ ਖੜੀਆਂ ਨੇ ਯਾਰ, ਪੂਰੀ ਵੀਡੀਓ ਦੇ ਵਿੱਚ ਆਉਣੀਆਂ ਨਹੀਂ ਸੀ, ਤਾਂ ਕਰਕੇ ਨਾ ਅਸੀਂ ਕਿਹਾ ਵੀ ਅੱਜ ਇੰਨੀਆਂ ਕੀ ਗੱਡੀਆਂ ਦਿਖਾ ਦਈਏ।
ਹੋਰ ਕਰੀ।
ਤੇ ਬਾਈ ਆਪਾਂ ਖੜੇ ਹਾਂ ਖੇੜੀ ਪਿੰਡ ਮਣੀ, ਇਹ ਕਿੱਥੇ ਜੇ ਪੈ ਗਿਆ ਮੈਨੂੰ ਥੋੜਾ ਜਿਹਾ ਐਂ ਦੱਸ ਦਿਓ।
ਹਾਂਜੀ ਹਾਂਜੀ। ਇਹ ਆਪਣਾ ਦੁੱਗਰੀ ਤੋਂ ਵੀ ਨੇੜੇ, ਆਪਣਾ ਮੇਨ ਲੁਧਿਆਣੇ ਹੀ ਹੈ ਜੀ, ਮਾਡਲ ਟਾਊਨ ਕੋਲੇ, ਦੁੱਗਰੀ ਕੋਲੇ, ਨਹਿਰ ਤੋਂ ਤਿੰਨ ਕਿਲੋਮੀਟਰ ਖੇੜੀ ਪਿੰਡ ਪਿਆ ਜੀ।
ਹੂੰ, ਠੀਕ ਹੈ ਜੀ। ਹਾਂ, ਓਕੇ।
ਹਾਂਜੀ, ਬਾਕੀ
ਹੁਣ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਰਾਏਕੋਟ ਵਾਲੀ ਸਾਈਡ ਤੋਂ ਤਾਂ ਕਿੱਧਰ ਦੀ ਆਉਣਾ ਪਊ?
ਹਾਂਜੀ ਹਾਂਜੀ ਉਹ ਰਾਏਕੋਟ ਤੋਂ ਜੋਧਾ ਮੱਲੀ ਦੀ ਅੱਜ ਜੀ।
ਜੋਧਾ ਮਨਸੂਰ ਵਾਲਾ ਰੋਡ।
ਹਾਂਜੀ ਹਾਂਜੀ, ਆਪਾਂ ਨੂੰ ਫੋਨ ਕਰੀ, ਆਪਾਂ ਫੋਨ ਚੱਕਦੇ ਹਾਂ ਜੀ।
ਹਾਂ,
ਲੋਕੇਸ਼ਨ ਆਪਣੀ ਮਨੀ ਕਾਰ ਬਾਜ਼ਾਰ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਉਹ ਤੇ ਲੋਕੇਸ਼ਨ ਸਾਰਾ ਕੁਝ ਮਿਲਦਾ ਜੀ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਇੱਕ ਬਿਆਲੀ ਟ੍ਰਿਪਲ ਜ਼ੀਰੋ ਉੱਨੀ।
ਚੱਕੋ ਮਿੱਤਰੋ ਓਏ, ਅਠਾਨਵੇਂ ਇੱਕ ਬਿਆਲੀ ਟ੍ਰਿਪਲ ਜ਼ੀਰੋ ਉੱਨੀ ਤੇ ਹੁਣੇ ਸੰਪਰਕ ਕਰ ਲਓ ਤੁਸੀਂ ਯਾਰ। ਜਿਹੜੀ ਵੀ ਗੱਡੀ ਲੈਣੀ ਹੈ ਨਾ, ਚੁੱਪ ਕਰਕੇ ਆ ਜਾਓ। ਪਿੰਡ ਖੇੜੀ ਪੈ ਜਾਂਦਾ, ਲੁਧਿਆਣੇ ਦੀ ਬਿਲਕੁਲ ਬੁੱਕਲ ਦੇ ਵਿੱਚ ਪੈ ਜਾਂਦਾ, ਦੁੱਗਰੀ ਤੋਂ ਤਿੰਨ ਕਿਲੋਮੀਟਰ ਦੂਰ, ਜਾਣੀ ਕਿ ਨਹਿਰ ਤੋਂ ਤਿੰਨ ਕਿਲੋਮੀਟਰ ਦੂਰ ਪੈ ਜਾਂਦਾ। ਇੱਥੇ ਨਾ ਜ਼ਿਆਦਾ ਤੁਹਾਨੂੰ ਫਸਟ ਓਨਰ ਦੀਆਂ ਗੱਡੀਆਂ ਮਿਲਣਗੀਆਂ, ਘੱਟ ਚੱਲੀਆਂ ਹੋਈਆਂ ਗੱਡੀਆਂ ਮਿਲਣਗੀਆਂ। ਤੇ ਬਾਈ ਪੱਕੇ ਪੰਜਾਬ ਨੰਬਰ ਗੱਡੀਆਂ ਦਾ ਕੰਮ ਕਰਦਾ, ਲੋਨ ਕਰਵਾ ਕੇ ਦਿੰਦਾ। ਬਾਕੀ ਤੁਹਾਨੂੰ ਸਾਰੀ ਡਿਟੇਲ ਕੱਲੀ ਕੱਲੀ ਗੱਡੀ ਦੀ ਵੀਡੀਓ ਦੇ ਵਿੱਚ ਆਪਾਂ ਦੱਸਤੀ। ਜੇ ਹੁਣ ਨਾ ਫਾਇਦਾ ਲੈ ਸਕੇ ਫਿਰ ਤੁਸੀਂ ਲੈ ਵੀ ਨਹੀਂ ਸਕਦੇ। ਬਸ ਸ਼ੇਅਰ ਕਰ ਦਿਓ ਤੇ ਨੰਬਰ ਡਾਇਲ ਕਰੋ, ਫਟਾਫਟ ਆ ਜਾਓ। ਪਿੰਡ ਖੇੜੀ, ਡਿਸਟ੍ਰਿਕਟ ਲੁਧਿਆਣੇ ਦਾ ਪਿੰਡ ਆ ਨਾ ਬਾਈ?
ਲੁਧਿਆਣਾ, ਲੁਧਿਆਣਾ ਮੇਨ ਲੁਧਿਆਣੇ ਦੇ।
ਹਾਂ, ਲੁਧਿਆਣੇ ਦੇ ਵਿੱਚ ਹੀ ਹੈ। ਕਰੋ ਸੰਪਰਕ ਬਾਈ ਨਾਲ, ਮਨੀ ਕਾਰ ਬਾਜ਼ਾਰ ਲੁਧਿਆਣਾ।